ਹਾਏ ਕੱਚੇ ਕੋਠਿਆਂ 'ਚ ਰਹਿੰਦੀ ਬਾਬਾ ਫੈਮਿਲੀ, ਮੈਂ ਕੋਠੀ 'ਚ ਸ਼ਿਫਟ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਹੋ ਐਵੇਂ ਦਬਣਾ ਦਬਾਉਣਾ ਕਿਹੜੀ ਗੱਲ ਤੋਂ, ਲਹਿਰ ਬਣਦਾ ਬੰਦਾ ਦੀ ਛੋਟੀ ਛੱਲ ਤੋਂ। ਹੋ ਮਾਰੋ ਮਿਹਨਤਾਂ ਤੇ ਮੁੱਖ ਮੋੜੋ ਹਵਾ ਦਾ, ਐਵੇਂ ਕਹੋ ਨਾ ਸਟਾਰਟ ਕਰੂੰ ਕੱਲ੍ਹ ਤੋਂ। ਹਾਏ ਜਾਣਾ ਉੱਪਰ ਤਾਂ ਜਾਓ ਪੌੜੀ ਚੜ੍ਹ ਕੇ, ਨਾ ਆਖਿਓ ਲਿਫਟ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਆ ਤੇਰੀ ਮਿਹਰਬਾਨੀ ਮੇਰੇ ਕਰਤਾਰ ਜੀ, ਆ ਐਨੇ ਸੱਜਣਾਂ ਦਾ ਮਿਲਦਾ ਪਿਆਰ ਜੀ। ਇਹ ਫੈਨ ਨੀ ਭਰਾ ਨੇ ਮੇਰੇ ਮਾਲਕਾ, ਓਏ ਸਾਰੀ ਜਿੰਦ ਜਾਨ ਇਹ ਤੋਂ ਕੁਰਬਾਨ ਜੀ। ਹਾਂ, ਇਹ ਫੈਨ ਨੀ ਭਰਾ ਨੇ ਮੇਰੇ ਮਾਲਕਾ, ਓਏ ਸਾਰੀ ਜਿੰਦ ਜਾਨ ਇਹ ਤੋਂ ਕੁਰਬਾਨ ਜੀ। ਹਾਏ ਪੈਸਾ ਕੁੱਟਣਾ ਤੇ ਯਾਰਾਂ ਉੱਤੋਂ ਵਾਰਨਾ, ਮੈਂ ਐਵੇਂ ਨਾ ਕਿਰਸ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਆ ਫੋਰਚੂਨਰ ਕਢਾਉਣੀ ਕਾਲੇ ਰੰਗ ਦੀ ਤੇ ਬਾਪੂ ਨੂੰ ਗਿਫਟ ਕਰਨੀ। ਉਹ ਬਾਈ ਦੀ ਸਪਲੈਂਡਰ, ਮੈਂ ਇੱਕ ਗਾਣਾ ਮੇਰਾ ਇੰਸਟਾਗ੍ਰਾਮ ਤੇ ਆਇਆ ਬਾਈ, ਜ਼ਰੂਰ ਸੁਣਾਉਣਾ ਤੁਹਾਨੂੰ।